ਜੇ ਪੁੱਠੇ ਪਾਸਿਓਂ ਖੋਲਣ ਲੱਗ ਗਏ ਨਾ, ਸਮਝ ਲਓ ਅੱਧੀ ਦਿਹਾੜੀ ਗਈ। ਪੁੱਠੇ ਪਾਸਿਓਂ ਤਾਂ ਬਹੁਤ ਔਖਾ ਹੋ ਜਾਂਦਾ। ਜੇ ਸਿੱਧੇ ਪਾਸਿਓਂ ਉਹ ਦੋਨੇ ਸਿਰੇ ਜਿੱਥੇ ਆ ਜਾਣ, ਬਸ ਫਿਰ ਤਾਂ ਐ ਹੁੰਦਾ ਬਸ। ਸੋ ਮੈਂ ਉਹ ਸਿਰੇ ਜੇ ਭਾਲ ਲਏ, ਹੁਣ ਬੋਰੀ ਛੇਤੀ ਖੁੱਲ ਜੋ ਵਿਕਾਸ ਵਾਲੀ ਆਪਣੀ। ਕਰ ਵੀ ਦਿੱਤਾ, ਜਿੰਨਾ ਕੁ ਹੋਇਆ ਉਦੋਂ ਵੱਧ ਕੀਤਾ। ਪਹਿਲਾਂ ਤਾਂ ਇਹਨਾਂ ਦੀਆਂ ਪੈਨਸ਼ਨਾਂ ਬੰਦ ਕੀਤੀਆਂ। ਪਹਿਲਾਂ ਤਾਂ ਤੁਸੀਂ ਆਓ, ਮੈਂ ਕਿਹਾ ਇੱਧਰ ਹੱਥ ਬੰਨ ਕੇ ਫੋਟੋਆਂ ਖਿਚਾ ਲੈਂਦੇ ਹੋ, ਸੇਵਾ ਦਾ ਮੌਕਾ ਦਿਓ। ਬਾਅਦ 'ਚ ਸੇਵਾ ਦੀ ਪੈਨਸ਼ਨ ਮੰਗਦੇ ਹੋ ਤੁਸੀਂ। ਸੇਵਾ ਦੀ ਪੈਨਸ਼ਨ ਕਾਹਦੀ? ਆ ਮੁਲਾਜ਼ਮ ਬੈਠੇ ਨੇ, ਇਹਨਾਂ ਦੀਆਂ ਪੈਨਸ਼ਨਾਂ ਦਾ ਰੌਲਾ ਚੱਲੀ ਜਾਂਦਾ, ਇਹਨਾਂ ਦਾ ਕੋਈ ਕਰਦਾ ਨਹੀਂ, ਆਪਦੀਆਂ ਪੰਜ ਪੰਜ ਲਾ ਰੱਖੀਆਂ, ਸਾਰੀਆਂ ਕੱਟਤੀਆਂ। ਮੈਂ ਰੋਣ ਲੱਗ ਗਏ, ਐ ਨਾ ਕਰੋ। ਮੈਂ ਕਿਹਾ ਜੇ ਜ਼ਿਆਦਾ ਬੋਲੋਗੇ ਨਾ, ਮੈਂ ਇੱਕ ਵੀ ਕੱਟ ਦੂੰ। ਹੁਣ ਜੇ ਇੱਕ ਲੈਣੀ ਲੈ ਲਓ। ਫਿਰ ਨੌਕਰੀਆਂ ਦੇਣ ਦਾ ਕੰਮ ਸ਼ੁਰੂ ਕੀਤਾ। ਸੁਪਰੀਮ ਕੋਰਟ 'ਚ, ਹਾਈ ਕੋਰਟ 'ਚ ਕਈ ਰਿਟਾਂ ਪਈਆਂ ਹੋਈਆਂ ਸੀ, ਉਹ ਪਹਿਲਾਂ ਕਲੀਅਰ ਕੀਤੀਆਂ। ਫਿਰ ਜਿੰਨੀਆਂ ਜਿੰਨੀਆਂ ਕਲੀਅਰ ਹੋਈ ਗਈਆਂ, ਹਰੇਕ ਮਹਿਕਮੇ ਦੀਆਂ ਓਨੀਆਂ ਓਨੀਆਂ ਨੌਕਰੀਆਂ ਦੇਈ ਗਏ। ਅੱਜ 43,000 ਨੌਕਰੀਆਂ ਦੇ ਕੇ ਤੁਹਾਡਾ ਪੁੱਤ ਤੁਹਾਡੇ ਸਾਹਮਣੇ ਖੜਾ ਹੈ। ਫਿਰ ਵੀਰੋ ਬਿਜਲੀ ਦੇ ਬਿੱਲ, ਮੈਂ ਕਿਹਾ ਵੀ 300 ਯੂਨਿਟ ਮਹੀਨੇ ਦੇ 600 ਹੋ ਗਏ, 2 ਮਹੀਨੇ ਬਾਅਦ ਬਿੱਲ ਆਉਂਦਾ, ਚਾਹੇ 2 ਏਸੀ ਲੱਗੇ ਹੋਏ ਨੇ ਕਿਸੇ ਦੇ, ਚਾਹੇ ਉਹ ਦਲਿਤ ਗਰੀਬ ਪਰਿਵਾਰ ਹੈ, ਬਿਜਲੀ ਦਾ ਮੀਟਰ 600 ਤੋਂ ਘੱਟ ਹੋਣਾ ਚਾਹੀਦਾ, ਬਿੱਲ ਮਾਫ ਹੈ। ਨਾਲੇ ਥਰਮਲ ਪਲਾਂਟ ਖਰੀਦ ਲਿਆ ਇੱਕ, ਘਾਟੇ 'ਚ ਸੀ ਪ੍ਰਾਈਵੇਟ ਥਰਮਲ ਪਲਾਂਟ, ਅਸੀਂ ਕਿਹਾ ਅਸੀਂ ਚਲਾ ਕੇ ਦਿਖਾਉਂਦੇ ਹਾਂ। ਕਦੇ ਸੁਣਿਆ ਸੀ ਪਹਿਲਾਂ? ਸਰਕਾਰਾਂ ਤਾਂ ਵੇਚਦੀਆਂ ਹੁੰਦੀਆਂ ਸੀ, ਖਰੀਦਦੀਆਂ ਥੋੜੀ ਹੁੰਦੀਆਂ ਸੀ। ਇਹ ਫਰਕ ਹੈ, ਇਹ ਨੀਅਤ ਦਾ ਫਰਕ ਹੈ। ਫਿਰ ਬਿਜਲੀ ਬੋਰਡ ਵਾਲੇ ਬੁਲਾਏ, ਮੈਂ ਕਿਹਾ ਵੀ ਤੁਹਾਨੂੰ ਕਿਹਨੇ ਕਹਿਤਾ ਵੀ 8 ਘੰਟਿਆਂ ਨਾਲ ਪਾਣੀ ਦੇਣ ਨਾਲ ਜੀਰੀ ਲੰਮ ਜਾਂਦੀ ਹੈ, ਪਾਣੀ ਲੱਗ ਜਾਂਦਾ? 8 ਕਿਹਨੇ ਬਣਾਏ ਨੇ ਇਹ ਬਈ? 9 ਕਿਉਂ ਨਹੀਂ ਬਣਾਏ? 7 ਕਿਉਂ ਨਹੀਂ ਬਣਾਏ? ਉਹ 8 ਵੀ ਟੁੱਟਵੇਂ ਦਿੰਦੇ ਹੋ ਤੁਸੀਂ, 2 ਘੰਟਿਆਂ ਬਾਅਦ ਬੰਦ, ਘੰਟੇ ਬਾਅਦ, ਘੰਟੇ ਬਾਅਦ ਫੇਰ 2 ਘੰਟੇ, ਫੇਰ 1 ਘੰਟਾ ਕੱਟ। ਮੈਂ ਕਿਹਾ ਕਿਹਨੇ ਬਣਾਏ ਨੇ 8 ਘੰਟੇ ਇਹ? ਉਹ ਕਹਿੰਦੇ ਜੀ ਸੈਕਟਰੀ ਲੈਵਲ 'ਤੇ ਮੀਟਿੰਗ ਹੋਈ ਥੀ। ਮੈਂ ਕਿਹਾ ਕਦੇ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ? ਕਹਿੰਦੇ ਇਹ ਕੀ ਹੋਤਾ ਹੈ ਨਾਕਾ? ਮੈਂ ਕਿਹਾ ਨਾਕਾ ਨਹੀਂ ਨੱਕਾ। ਕਦੇ ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ? ਕਹਿੰਦੇ ਨਹੀਂ। ਇਹ ਕਹਾਂ ਹੋਤੀ ਹੈ? ਮੈਂ ਕਰਾਂਗੇ ਕਰਾਂਗੇ ਕਦੇ ਕਰਾਂਗੇ, ਨੱਕੇ ਤੇ ਲੈ ਕੇ ਜਾਊਂ ਕਦੇ ਉਹਨਾਂ ਨੂੰ ਮੈਂ। ਤੁਸੀਂ ਦੇਖਦੇ ਜਾਓ ਹੁੰਦਾ ਕੀ ਹੈ। ਆ ਇਹਨਾਂ ਦੇ ਸੁੱਖ ਵਿਲਾਸ ਵਾਲੇ ਉਹ ਪਹਾੜਾਂ ਦੇ ਵਿੱਚ ਕਰੋੜਾਂ ਰੁਪਈਆਂ ਦਾ ਬਣਾ ਲਿਆ ਸੁਖਬੀਰ ਬਾਦਲ ਨੇ ਹੋਟਲ 7 ਸਟਾਰ।
ਵੀਰੋ, 7 ਲੱਖ ਰੁਪਈਆ ਇੱਕ ਕਮਰੇ ਦਾ ਕਿਰਾਇਆ ਹੈ ਇੱਕ ਰਾਤ ਦਾ। ਉਹ ਹਰੇਕ ਕਮਰੇ ਦਾ ਪਰਸਨਲ ਪੂਲ ਹੈ, ਉਹਦੇ ਮਗਰਲੇ ਪਾਸੇ ਸਵਿਮਿੰਗ ਪੂਲ ਹੈ। ਬਹੁਤ ਵੱਡਾ ਹੋਟਲ ਹੈ। ਸਾਰੀ ਬਿਜਲੀ ਮਾਫ 15 ਸਾਲਾਂ ਵਾਸਤੇ, ਆਪ ਹੀ ਤਾਂ ਕਰਨੀ ਸੀ। ਟੈਕਸ ਮਾਫ 15 ਸਾਲਾਂ ਵਾਸਤੇ, GST ਮਾਫ 15 ਸਾਲਾਂ ਵਾਸਤੇ। ਹੁਣ ਅਸੀਂ ਕੱਢ ਲਏ ਕਾਗਜ਼, ਹੁਣ ਰੱਬ ਸੁੱਖ ਰੱਖੇ ਆ ਥੋੜੇ ਜਿਹੇ ਦਿਨਾਂ ਨੂੰ JCB ਦਾ ਕਲੱਚ ਛੱਡ ਕੇ ਉਦਘਾਟਨ ਕਰੂੰਗਾ। ਢਾਉਂਦੇ ਨਹੀਂ, ਰਾਹ ਪੱਟਾਂਗੇ ਪਹਿਲਾਂ, ਢਾਉਂਦੇ ਨਹੀਂ, ਬਹੁਤ ਸੋਹਣਾ ਬਣਾਇਆ ਹੋਇਆ, ਉਹਨੂੰ ਕਬਜ਼ੇ 'ਚ ਲੈ ਲਾਂਗੇ ਸਰਕਾਰ ਦੇ 'ਚ, ਉਹਦੇ ਸਕੂਲ ਬਣਾ ਦਾਂਗੇ ਸਰਕਾਰੀ, ਨਾਲੇ ਨਾਰਾ ਵੀ ਵਧੀਆ ਬਣ ਜੂਗਾ ਵੀ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ। ਇੱਕ ਮਾਤਾ ਮਿਲੀ, ਚੁੰਨੀ ਦਿਖਾਈ ਉਹਨੇ ਮੈਨੂੰ, ਮੈਂ ਇਹ ਕੀ ਹੈ? ਕਹਿੰਦੀ ਹਰਸਿਮਰਤ ਕੌਰ ਨੇ ਚੁੰਨੀਆਂ ਵਟਾਈਆਂ ਸੀ ਸਾਡੇ ਪਿੰਡ, ਵੀ ਚੁੰਨੀਆਂ ਵਟਾਊ, ਚੁੰਨੀਆਂ ਵਟਾਊ। ਅਸੀਂ ਤਾਂ ਕਹਿੰਦੇ ਸ਼ਹਿਰੋਂ ਮਹਿੰਗੀਆਂ ਲਿਆਏ, ਵੀ ਚੱਲ ਵਧੀਆ ਤਾਂ ਹੋਵੇ ਚੁੰਨੀ ਜਿਹੜੀ ਵਟਾਵਾਂਗੇ। ਕਹਿੰਦੀ ਮਲ ਮਲ ਦੀ ਦੇ ਗਈ, ਇਹ ਚ ਵੀ ਪੈਸੇ ਖਾ ਗਈ। ਪਹਿਲਾਂ ਨੰਨੀ ਸ਼ਾਨ ਲਿਖਦੀ ਹੁੰਦੀ ਸੀ ਬੋਰਡਾਂ ਤੇ, ਹਨਾ, ਹੁਣ ਕੀ ਲਿਖਿਆ ਹੋਇਆ? ਨਿਮਾਣੀ ਸੇਵਾਦਾਰ। ਵਾਹ ਵਾਹ ਭਗਵੰਤ ਮਾਨਾ, ਇਹ ਵੀ ਤੇਰੇ ਹਿੱਸੇ ਹੀ ਆਉਣਾ ਸੀ ਕੰਮ। ਨੰਨੀ ਤੋਂ ਨਿਮਾਣੀ ਤੱਕ ਦਾ ਸਫ਼ਰ। ਮਸ਼ੀਨ ਦੇ ਵਿੱਚ ਦੂਜੇ ਨੰਬਰ ਤੇ ਹੈ ਬਟਨ ਝਾੜੂ ਵਾਲਾ, ਮਸ਼ੀਨ 'ਚ ਦੂਜੇ ਨੰਬਰ ਤੇ ਹੈ, ਆਉਣਾ ਪਹਿਲੇ। ਤੁਹਾਡੇ ਨਾਲ ਆ, ਹਰ ਵਕਤ ਤੁਹਾਡੇ ਨਾਲ ਆ, ਐਂ ਰਹਾਂਗੇ। ਐਕਸ ਸਰਵਿਸਮੈਨ ਜਿਹੜੇ ਮੁਲਾਜ਼ਮ ਨੇ, ਉਹਨਾਂ ਲਈ ਬਹੁਤ ਸਾਰੀਆਂ ਸਕੀਮਾਂ ਅਸੀਂ ਬਣਾ ਰਹੇ ਹਾਂ। OPS ਤੇ ਮੇਰੀ ਗੱਲ ਚੱਲ ਰਹੀ ਹੈ, 20,000 ਕਰੋੜ ਰੁਪਏ ਰੋਕਣ ਨੂੰ ਫਿਰਦੇ ਆ ਉਹ। ਆ 4 ਜੂਨ ਨੂੰ ਸਰਕਾਰ ਬਣ ਜੇ ਇੰਡੀਆ ਗਠਬੰਧਨ ਦੀ, ਤਾਂ ਉਹ 20,000 ਕਰੋੜ ਵੀ ਜਿਹੜਾ ਪੈਨਸ਼ਨ ਵਾਲਿਆਂ ਦਾ ਉਹ ਵੀ ਆ ਜੇ, ਤੇ ਨਾਲੇ ਓਲਡ ਪੈਨਸ਼ਨ ਸਕੀਮ ਆਪਾਂ ਲਾਗੂ ਕਰਨਾ ਹੈ, ਕਿਉਂਕਿ ਇਹ ਮੁਲਾਜ਼ਮਾਂ ਦਾ ਪੈਸਾ ਹੈ, ਮੁਲਾਜ਼ਮਾਂ ਨੂੰ ਮਿਲਣਾ ਚਾਹੀਦਾ। ਉਹਨਾਂ ਨੂੰ ਬਿਨਾਂ ਪੁੱਛੇ ਕਿਵੇਂ ਲਾ ਦਿੰਦੇ ਨੇ? ਮੁਲਾਜ਼ਮਾਂ ਦੇ ਪੈਸੇ ਨੂੰ ਕਿਸੇ ਬੈਂਕ 'ਚ ਲਾਤਾ, ਉਹ ਬੈਂਕ ਨੂੰ ਵਿਜੇ ਮਾਲੀਆ ਲੁੱਟ ਕੇ ਭੱਜ ਗਿਆ। ਤਾਂ ਵਿਜੇ ਮਾਲੀਆ ਨੇ ਬੈਂਕ ਨਹੀਂ ਲੁੱਟੀ, ਉਹਨੇ ਮੁਲਾਜ਼ਮ ਲੁੱਟੇ ਨੇ। ਕਈ ਮੁਲਾਜ਼ਮ ਇਹੋ ਜਿਹੇ ਨੇ 40-40 ਸਾਲ ਨੌਕਰੀ ਕਰਕੇ 2-2 ਹਜ਼ਾਰ ਰੁਪਏ ਪੈਨਸ਼ਨ ਮਿਲ ਰਹੀ ਹੈ। ਕਹਿੰਦੇ ਜੀ ਤੁਹਾਡਾ ਪੈਸਾ ਸ਼ੇਅਰ ਮਾਰਕੀਟ 'ਚ ਲਾਇਆ ਸੀ, ਉਹ ਡੁੱਬ ਗਿਆ। ਇਹ ਕਿਵੇਂ ਹੋ ਸਕਦਾ ਵੀ? ਸੋ ਮੇਰੇ ਕੋਲ, ਮੈਂ ਖੁਦ ਇੱਕ ਮੁਲਾਜ਼ਮ ਦਾ ਬੇਟਾ, ਇਸ ਮਾਮਲੇ 'ਚ ਮੈਂ ਗਰੰਟੀ ਲੈਣਾ। ਬਾਕੀ ਫੌਜੀ ਭਰਾ ਨੇ, ਉਹਨਾਂ ਦਾ ਮਾਨ ਸਨਮਾਨ ਆਪਾਂ ਕਰਦੇ ਹਾਂ। ਆ ਮੌੜਾਂ ਵਾਲਾ ਮੁੰਡਾ ਅਗਨੀਵੀਰ ਵਾਲਾ, ਉਹਨੂੰ ਸਲਾਮੀ ਨਹੀਂ ਦਿੱਤੀ, ਅਸੀਂ ਪੁਲਿਸ ਤੋਂ ਦਵਾਈ ਸਲਾਮੀ। ਉਦੋਂ ਬਾਅਦ ਚ ਮੈਂ ਗ੍ਰਹਿ ਮੰਤਰੀ ਨੂੰ ਕਿਹਾ ਕਿ ਆਹ ਕੀ ਕਰ ਰਹੇ ਹੋ ਤੁਸੀਂ? ਸਾਡੇ ਧੀਆਂ ਪੁੱਤ ਹਿੱਕਾਂ ਡਾਹੀ ਬੈਠੇ ਆ ਬਾਰਡਰਾਂ ਤੇ, 10-10 12-12 ਗੋਲੀਆਂ ਉਹਨਾਂ ਦੀ ਛਾਤੀ 'ਚ ਹੀ ਰਹਿ ਜਾਂਦੀਆਂ ਨੇ ਜਦੋਂ ਸ਼ਹੀਦ ਹੋ ਜਾਂਦੇ ਨੇ, ਤੇ ਤੁਸੀਂ ਚਾਰ ਫਾਇਰ ਨਹੀਂ ਕਰ ਸਕਦੇ ਉਹਨਾਂ ਦੇ ਸਲਾਮੀ ਦੇ ਤੌਰ ਤੇ? ਫਿਰ ਦੁਬਾਰਾ ਕਰਵਾਈ, ਖੰਨੇ ਦਾ ਮੁੰਡਾ ਸੀ ਜਿਹੜਾ, ਉੱਥੇ ਕਰਵਾਈ। ਸੋ ਅਸੀਂ ਮਾਨ ਸਨਮਾਨ ਦਿੰਨੇ ਆ।